ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹਾਂ ਜੋ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਸੰਗਤ ਰੂਪ ਦੇ ਵਿੱਚ ਜੁੜ ਜੀਵਨ ਦਾ ਲਾਹਾ ਲੈ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਆਪਾਂ ਵਿਚਾਰ ਰਹੇ ਸੀ ਕਿ ਜਦੋਂ ਸਾਡਾ ਮਨ ਪ੍ਰੇਮਾ ਭਗਤੀ ਦੀ ਖੇਡ ਨੂੰ ਜਾਣਦਾ ਹੈ, ਇੱਕ ਪਾਸੇ ਜੋ ਲੋਕ ਲੱਜਿਆ ਹਉਮੈ ਦੁਬਿਧਾ ਨਿੰਦਿਆ ਦਾ ਤਿਆਗ, ਦੂਸਰੇ ਪਾਸੇ ਮੇਰਾ ਸਤਿਗੁਰੂ ਦੇਖਦਾ ਸੁਣਦਾ, ਮੇਰੇ ਅੰਗ ਸੰਗ ਹੈ, ਉਹਦਾ ਹੁਕਮ ਹੈ ਸਿਮਰ ਸਿਮਰ ਹਰ ਕਾਰਨ ਕਰਨਾ। ਜਦੋਂ ਮਨ ਦ੍ਰਿੜ ਕਰਦਾ ਫਿਰ ਮਨ ਪ੍ਰੇਮਾ ਭਗਤੀ ਤੇ ਚੱਲਦਾ, ਔਰ ਜਦੋਂ ਮਨ ਨੇ ਪ੍ਰੇਮਾ ਭਗਤੀ ਤੇ ਚੱਲਣਾ ਤਾਂ ਉਹਦੇ ਲਈ ਜੋ ਵੀ ਗੁਰਮੁਖ ਕੋਈ ਅਭਿਆਸ ਕਰਦਾ, ਅਭਿਆਸੀ ਹੈ, ਸਭ ਤੋਂ ਜ਼ਿਆਦਾ ਉਹਦੇ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ ਆਹਾਰ, ਵਿਹਾਰ ਤੇ ਵਿਚਾਰ। ਸੋ ਆਪਾਂ ਪਹਿਲਾਂ ਆਹਾਰ ਦੇ ਬਾਰੇ ਵਿਚਾਰਦੇ ਹਾਂ। ਆਹਾਰ ਕੀ ਹੈ? ਜੋ ਵੀ ਅਸੀਂ ਖਾਂਦੇ ਹਾਂ, ਖਾਣਾ ਪੀਣਾ, ਜੋ ਵੀ ਸਾਡਾ ਆਹਾਰ ਹੈ, ਇਹ ਸੰਸਾਰ ਸਾਗਰ ਦੇ ਆਹਾਰ ਤੋਂ, ਇਹ ਤਨ ਦੀ ਖੁਰਾਕ ਤੋਂ ਸ਼ੁਰੂ ਹੋ ਕੇ ਉਹ ਨਾਮ ਰੂਪੀ ਆਹਾਰ ਮਨ ਦਾ ਬਣ ਜਾਏ, ਉਹ ਅਗੰਮੀ ਬਖਸ਼ਿਸ਼ ਦੇ ਪਾਤਰ ਬਣ ਜਾਈਏ। ਇਹ ਭੇਦ ਵਿਚਾਰਨਾ ਬਹੁਤ ਜ਼ਰੂਰੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਹਾਰ ਜੋ ਆਪਣੀ ਖੁਰਾਕ ਹੈ, ਕਿਉਂਕਿ ਆਪਾਂ ਅਕਸਰ ਇਹ ਬਚਨ ਆਪਸ 'ਚ ਵਿਚਾਰਦੇ ਹਾਂ, ਬਹੁਤ ਗੁਰਮੁਖ ਇਹ ਬਚਨ ਵਿਚਾਰਦੇ ਨੇ, ਜੈਸਾ ਅੰਨ ਤੈਸਾ ਮਨ, ਜੈਸੀ ਸੰਗਤ ਵੈਸੀ ਰੰਗਤ। ਹੁਣ ਕਈ ਵਾਰ ਆਪਾਂ ਸੰਸਾਰ ਸਾਗਰ ਦੀ ਖੇਡ ਦੇਖਦੇ ਹਾਂ, ਬਹੁਤ ਪਰਿਵਾਰ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਵਿੱਚ ਇੱਕ ਬੜਾ ਵੱਡਾ ਵਿਚਾਰ ਚੱਲਦਾ ਹੈ ਜੀ, ਸਾਡੇ ਬੱਚੇ ਗੱਲ ਨਹੀਂ ਮੰਨਦੇ, ਬੱਚੇ ਕਹਿਣੇ ਤੋਂ ਬਾਹਰ ਨੇ, ਪਰਿਵਾਰਾਂ ਦੇ ਵਿੱਚ ਮਾੜੀ ਮਾੜੀ ਗੱਲ ਤੇ ਵਿਚਾਰਾਂ ਦਾ ਟਕਰਾਅ, ਕਲੇਸ਼ ਹੈ, ਕੀ ਕਰਨਾ ਚਾਹੀਦਾ ਹੈ? ਪਰੇਸ਼ਾਨੀ ਕੋਈ ਨਾ ਕੋਈ ਬਣੀ ਰਹਿੰਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਅਸੀਂ ਆਪਣੇ ਆਹਾਰ ਨੂੰ ਸ਼ੁੱਧ ਕਰਨਾ ਹੁੰਦਾ ਹੈ। ਹੁਣ ਆਹਾਰ ਸ਼ੁੱਧ ਕਿਵੇਂ ਕਰ ਸਕਦੇ ਹਾਂ? ਬੜੇ ਧਿਆਨ ਦੇ ਨਾਲ ਸਰਵਣ ਕਰ ਲਓ। ਕਈ ਵਾਰ ਕੀ ਹੁੰਦਾ ਹੈ ਵੀ ਅਸੀਂ ਆਪਣੀ ਖੁਰਾਕ ਤੇ ਚੰਗੀ ਖਾਂਦੇ ਹਾਂ, ਗੁਰਮਤਿ ਦੇ ਅਨੁਕੂਲ ਖਾਂਦੇ ਹਾਂ, ਫਿਰ ਵੀ ਲੱਗਦਾ ਹੈ ਬਈ ਬੜੀ ਪਰੇਸ਼ਾਨੀ ਦਾ ਕਾਰਨ ਬਣ ਰਿਹਾ, ਬੜੇ ਵਿਚਾਰਾਂ ਦੀ ਖੇਡ ਚੱਲ ਰਹੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਵੀ ਆਹਾਰ ਅਸੀਂ ਛਕਦੇ ਹਾਂ, ਉਹ ਸਾਡੇ ਤੇ ਪ੍ਰਭਾਵ ਕਰਦਾ। ਜਿਸ ਤਰ੍ਹਾਂ ਮੰਨ ਲਓ ਆਪਾਂ ਰੈਡੀਮੇਡ ਕੋਈ ਵਸਤ ਲੈ ਕੇ ਛਕ ਲਈ, ਅੰਨ ਬਣਾਉਣ ਵਾਲੇ ਦੇ ਮਨ ਦੇ ਵਿੱਚ ਜਿਹੋ ਜਿਹੇ ਵਿਚਾਰ ਚੱਲਦੇ ਨੇ, ਅਗਰ ਅੰਨ ਬਣਾਉਣ ਵਾਲੇ ਦੇ ਮਨ ਦੇ ਵਿੱਚ ਚਿੰਤਾ ਹੈ ਤਾਂ ਅਸੀਂ ਆਪਣੇ ਉਹ ਆਹਾਰ ਦੇ ਵਿੱਚ, ਉਹ ਅੰਨ ਪਾਣੀ ਦੇ ਵਿੱਚ ਚਿੰਤਾ ਦਾ ਵਿਸ਼ਾ ਮਿਲਾ ਦਿੱਤਾ, ਉਹ ਜ਼ਹਿਰ ਬਣ ਗਿਆ। ਜਿਹੜਾ ਵੀ ਇਨਸਾਨ ਉਸ ਨੂੰ ਗੁਰਮਤਿ ਤੋਂ ਬਗੈਰ ਛਕੇਗਾ, ਚਾਹ ਕੇ ਵੀ ਉਹ ਚਿੰਤਾ ਮੁਕਤ ਨਹੀਂ ਹੋ ਸਕਦਾ। ਇਸ ਕਰਕੇ ਕੀ ਕਰਨਾ ਹੁੰਦਾ, ਬੜੇ ਧਿਆਨ ਦੇ ਨਾਲ ਇਸ ਬਚਨਾਂ ਨੂੰ ਵਿਚਾਰਨਾ, ਕਿਉਂਕਿ ਹਰ ਘਰ ਦੀ ਕਹਾਣੀ ਹੈ। ਜੋ ਵੀ ਸਾਡੇ ਮਨ ਦੇ ਵਿਚਾਰ ਚੱਲਦੇ ਨੇ, ਜੇ ਆਪਾਂ ਪ੍ਰੈਕਟੀਕਲ ਕਦੇ ਕਰਕੇ ਦੇਖਣਾ ਹੋਵੇ, ਜਿਵੇਂ ਬੜੇ ਗੁਰਮਤਿ ਸਮਾਗਮ ਚੱਲਦੇ ਨੇ, ਸੰਗਤ ਦੇ ਵਿੱਚ ਆਪਾਂ ਜਾਂਦੇ ਹਾਂ, ਗੁਰੂ ਘਰ ਦੇ ਵਿੱਚ ਲੰਗਰ ਛਕਦੇ ਹਾਂ, ਬੜਾ ਆਨੰਦਮਈ ਹੁੰਦਾ, ਬੜਾ ਉਸ ਦੇ ਵਿੱਚ ਲੰਗਰ ਦੇ ਵਿੱਚ ਆਨੰਦ ਰਸ, ਬਹੁਤ ਕਿਰਪਾ ਹੁੰਦੀ ਹੈ। ਪਰ ਕਦੇ ਆਪਾਂ ਪ੍ਰੈਕਟੀਕਲ ਕਰਕੇ ਦੇਖੀਏ, ਜਿੰਨੀ ਆਪਾਂ ਨੂੰ ਭੁੱਖ ਹੈ, ਜ਼ਰੂਰਤ ਹੈ, ਕੁਝ ਪ੍ਰਸ਼ਾਦਾ ਆਪਾਂ ਸੰਗਤ ਵਿੱਚ ਬੈਠ ਕੇ ਛਕ ਲਈਏ, ਉਸੇ ਪ੍ਰਸ਼ਾਦੇ ਪਾਣੀ ਨੂੰ ਕੁਝ ਸਮੇਂ ਨੂੰ ਆਪਾਂ ਘਰ ਲੈ ਜਾਈਏ, ਪ੍ਰਸ਼ਾਦਾ ਪਾਣੀ ਘਰ ਲੈ ਜਾਈਏ। ਰਾਹ ਦੇ ਵਿੱਚ ਨਿੰਦਿਆ ਚੁਗਲੀ, ਇੱਧਰਲੀਆਂ ਉੱਧਰਲੀਆਂ ਵਿਚਾਰਾਂ ਚੱਲੀ ਜਾਂਦੀਆਂ। ਜਦੋਂ ਆਪਾਂ ਘਰ ਪਹੁੰਚਾਂਗੇ ਕੀ ਹੋਏਗਾ? ਉਹ ਜਿਹੜਾ ਸਮਾਂ ਰਸਤੇ ਦੇ ਵਿੱਚ ਸਾਡੇ ਮਨ ਨੇ ਵਿਚਾਰ ਲਏ, ਬੁਰੇ ਭੈੜੇ ਵਿਚਾਰ ਲਏ, ਉਹ ਪ੍ਰਭਾਵ ਅੰਨ ਦੇ ਉੱਤੇ ਚਲਾ ਗਿਆ। ਉਸ ਅਵਸਥਾ ਦੇ ਵਿੱਚ ਆਪਾਂ ਉਸੇ ਪ੍ਰਸ਼ਾਦੇ ਨੂੰ ਘਰ ਜਾ ਕੇ ਛਕਾਂਗੇ, ਜਿਹੜਾ ਰਸ ਸੰਗਤ ਵਿੱਚ ਆ ਰਿਹਾ ਸੀ ਉਹ ਘਰ ਨਹੀਂ ਆਏਗਾ। ਕਿਉਂ? ਕਿਉਂਕਿ ਖਾਣ ਯੋਗ ਨਹੀਂ ਰਿਹਾ, ਉਹ ਅੰਨ ਭ੍ਰਿਸ਼ਟ ਆ ਗਿਆ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਹੁਣ ਆਪਾਂ ਕੋਈ ਵਸਤ ਬਾਜ਼ਾਰੋਂ ਲਿਆ ਕੇ ਛਕਦੇ ਹਾਂ, ਤੇ ਜੇ ਹੁਣ ਜੋ ਬਣਾਉਣ ਵਾਲੇ ਦੀ ਅਵਸਥਾ ਹੈ ਉਹਦਾ ਪ੍ਰਭਾਵ ਉਹਦੇ ਤੇ ਅੰਨ ਤੇ ਗਿਆ ਹੋਇਆ, ਜਿਹੜਾ ਛਕੇਗਾ ਉਹਦੀ ਵੀ ਅਵਸਥਾ ਉਹੋ ਜਿਹੀ ਬਣ ਜਾਏਗੀ। ਪੁਰਾਤਨ ਸਮਿਆਂ ਵਿੱਚ ਦੇਖੀਏ, ਜਿਹੜੇ ਗੁਰਮੁਖ ਅਭਿਆਸੀ ਹੁੰਦੇ ਸੀ, ਜਦੋਂ ਕਿਸੇ ਗੁਰਮੁਖ ਪਰਿਵਾਰ ਦੇ ਘਰੇ ਜਾਂਦੇ ਸੀ, ਕੋਈ ਵੀ ਅੰਨ ਪਾਣੀ ਛਕਣ ਤੋਂ ਪਹਿਲਾਂ ਉਹ ਦੇਖਦੇ ਸੀ ਵੀ ਇਹ ਗੁਰੂ ਵਾਲਾ, ਇਹਦੇ ਮਨ ਦੇ ਵਿਚਾਰ ਕਿਹੋ ਜਿਹੇ ਨੇ, ਇਹਦੀ ਕਮਾਈ ਕਿਹੋ ਜਿਹੀ ਹੈ। ਜਦੋਂ ਸਾਰਾ ਕੁਝ ਦੇਖਦੇ ਉਸ ਤੋਂ ਬਾਅਦ ਛਕਦੇ ਸੀ। ਜਾਂ ਇਹ ਕਹਿ ਲਈਏ ਵੀ ਜਿਹਦੇ ਘਰੋਂ ਪ੍ਰਸ਼ਾਦਾ ਪਾਣੀ ਲੈ ਕੇ ਛਕ ਲਿਆ, ਅਗਰ ਉਹ ਬੰਦਾ ਮਨਮੁਖ ਹੈ, ਕੀ ਹੋਏਗਾ? ਵਿਚਾਰਾਂ ਦਾ ਭੇਦ ਨਹੀਂ, ਤੇ ਜਦੋਂ ਵੀ ਉਹ ਧਿਆਨ 'ਚ ਬੈਠਦੇ ਤਾਂ ਧਿਆਨ ਇਕਾਗਰ ਨਹੀਂ ਸੀ ਹੁੰਦਾ ਤੇ ਉਹ ਦਰ ਛੱਡ ਜਾਂਦੇ ਸੀ। ਜਿਹੜੇ ਪੁਰਾਤਨ ਸਾਧੂ ਹੁੰਦੇ ਸੀ, ਜਿਸ ਦਰ ਦਾ ਅੰਨ ਛਕ ਕੇ ਮਨ ਦੀ ਇਕਾਗਰਤਾ ਭੰਗ ਹੋ ਰਹੀ ਹੈ, ਉਹ ਸਾਧੂ ਲੋਕ ਕੀ ਕਰਦੇ ਸੀ, ਉਹ ਦਰ ਛੱਡ ਜਾਂਦੇ ਸੀ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਆਖਦੇ ਹਾਂ ਜੀ ਬੱਚੇ ਗੱਲ ਨਹੀਂ ਮੰਨਦੇ, ਬੱਚੇ ਪੜ੍ਹਾਈ 'ਚ ਨਲਾਇਕ ਨੇ, ਅਨੇਕਾਂ ਕਾਰਨ ਨੇ, ਪਰਿਵਾਰ 'ਚ ਝਗੜਾ ਕਲੇਸ਼ ਹੈ। ਖਾਸ ਕਰਕੇ ਮਾਤਾਵਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਦਾਸ ਮਾਫੀ ਵੀ ਨਾਲ ਮੰਗ ਲਏਗਾ, ਪਰ ਹਕੀਕਤ ਵੀ ਹੈ, ਜਦੋਂ ਵੀ ਪ੍ਰਸ਼ਾਦਾ ਪਾਣੀ ਆਪਾਂ ਬਣਾਉਣਾ ਹੈ, ਉਸ ਵੇਲੇ ਜਾਂ ਤੇ ਆਪਾਂ ਗੁਰਮੰਤਰ ਦਾ ਅਭਿਆਸ ਕਰੀਏ ਜਾਂ ਕਿਸੇ ਗੁਰਬਾਣੀ ਨੂੰ ਸੁਣ ਲਈਏ, ਗੁਰਬਾਣੀ ਨੂੰ ਪੜ੍ਹ ਲਈਏ, ਕਿਸੇ ਸ਼ਬਦ ਦੀ ਆਰਾਧਨਾ ਕਰ ਲਈਏ। ਜੇ ਤੇ ਅਸੀਂ ਪ੍ਰਸ਼ਾਦਾ ਪਾਣੀ ਸਿਮਰਨ ਕਰਦੇ ਹਾਂ, ਗੁਰਬਾਣੀ ਪੜ੍ਹ ਸੁਣ ਵਿਚਾਰਦੇ ਹਾਂ, ਅੰਨ ਪਾਣੀ ਤਿਆਰ ਕਰਾਂਗੇ ਤਾਂ ਉਹਦੇ ਵਿੱਚ ਅੰਮ੍ਰਿਤ ਵਰਸੇਗਾ। ਕੀ ਹੋਏਗਾ? ਉਹ ਪ੍ਰਸ਼ਾਦਾ ਵੀ ਅੰਮ੍ਰਿਤ ਹੋ ਜਾਏਗਾ। ਜਿਹੜਾ ਛਕੇਗਾ ਉਹਦੇ ਮਨ ਦੀ ਇਕਾਗਰਤਾ ਬਹੁਤ ਜਲਦੀ ਬਣੇਗੀ। ਪਰ ਜੇ ਅਸੀਂ ਨਿੰਦਿਆ ਚੁਗਲੀ ਕਰਦੇ ਹਾਂ, ਪ੍ਰਸ਼ਾਦਾ ਪਾਣੀ ਬਣਾ ਰਹੇ ਹਾਂ, ਮਨ 'ਚ ਬੁਰੇ ਵਿਚਾਰ ਚੱਲਦੇ ਨੇ, ਨਿੰਦਿਆ ਚੁਗਲੀ ਹੈ, ਉਹ ਅਵਸਥਾ ਦੇ ਵਿੱਚ ਅਸੀਂ ਅੰਨ ਪਾਣੀ ਤਿਆਰ ਕਰ ਦਿੱਤਾ, ਜਿਹੜਾ ਛਕੇਗਾ ਚਾਹ ਕੇ ਵੀ ਉਹ ਬੁਰਾਈ ਤੋਂ ਬਚ ਨਹੀਂ ਸਕਦਾ। ਇਸੇ ਕਰਕੇ ਨਿਗੁਰੇ ਦਾ ਨਾਮ ਬੁਰਾ ਆਖਿਆ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਕਿ ਜਦੋਂ ਵੀ ਆਪਾਂ ਜੋ ਸਾਡਾ ਆਹਾਰ ਹੈ, ਪਹਿਲਾਂ ਤੇ ਗੁਰਮਤਿ ਅਨੁਸਾਰ ਜੋ ਮਾਲਕ ਨੇ ਸਾਨੂੰ 36 ਪ੍ਰਕਾਰ ਦੇ ਭੋਜਨ ਦੱਸੇ ਨੇ, 36 ਪ੍ਰਕਾਰ ਦੇ ਭੋਜਨ ਛਕੀਏ, ਕੋਈ ਹਰਜ ਨਹੀਂ ਹੈ। ਪਰ ਕੋਸ਼ਿਸ਼ ਕਰਨੀ ਹੁੰਦੀ ਹੈ ਜਦੋਂ ਅੰਨ ਪਾਣੀ ਤਿਆਰ ਕਰਨਾ, ਇਹ ਨੇਤਰ ਅੰਧ ਸੇ ਸਤਿਗੁਰ ਮਿਲੇ ਦਿਵ ਦ੍ਰਿਸ਼ਟ ਹੋਏ। ਇਹ ਨੇਤਰ ਅੰਧੇ, ਪਰ ਜਦੋਂ ਸਤਿਗੁਰੂ ਦੇ ਨਾਲ ਮਿਲਾਪ ਹੁੰਦਾ ਤੇ ਦਿਵ ਦ੍ਰਿਸ਼ਟੀ ਬਣ ਜਾਂਦੀ ਹੈ। ਕੀ ਕਰਨਾ ਹੁੰਦਾ ਹੈ? ਜਦੋਂ ਵੀ ਅੰਨ ਪਾਣੀ ਬਣਾਉਣਾ ਹੈ, ਦ੍ਰਿਸ਼ਟੀ ਅੰਨ ਪਾਣੀ ਦੇ ਉੱਤੇ ਰੱਖੀਏ, ਨਾਲ ਨਾਲ ਸਿਮਰਨ ਕਰੀ ਜਾਈਏ। ਕੀ ਹੋਏਗਾ? ਅਗਰ ਉਹ ਚੀਜ਼ ਦੇ ਵਿੱਚ ਕੋਈ ਮਨਮੁਖ ਦਾ ਪ੍ਰਭਾਵ ਹੈ ਤੇ ਉਹ ਕੱਟਿਆ ਜਾਏਗਾ। ਜਦੋਂ ਵੀ ਪ੍ਰਸ਼ਾਦਾ ਪਾਣੀ ਬਣਾਉਣਾ ਹੈ, ਸਿਮਰ ਸਿਮਰ ਹਰ ਕਾਰਨ ਕਰਨਾ, ਸਿਮਰਨ ਕਰਦੇ ਹਾਂ ਆਪਾਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਹੁੰਦਾ। ਦੂਸਰਾ, ਹੁਣ ਆਪਾਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਤੇ ਅੱਗੇ ਬੱਚਿਆਂ ਨੂੰ ਦਿੰਦੇ ਹਾਂ। ਕਈ ਵਾਰ ਦੇਖਣ ਦੇ ਵਿੱਚ ਆਉਂਦਾ ਮਾਂ ਪਿਓ ਆਪ ਹੀ ਬੱਚੇ ਨੂੰ ਟੀਵੀ ਲਾ ਕੇ ਦੇ ਦਿੰਦੇ, ਫਿਲਮ ਨਾਟਕ ਚੇਟਕ ਲਾ ਦਿੰਦੇ। ਤਾਂ ਕੀ ਹੁੰਦਾ, ਨੇਤਰ ਨਾਲ ਬੱਚਾ ਜੋ ਦੇਖਦਾ ਉਹਦਾ ਪ੍ਰਭਾਵ ਮਨ ਤੋਂ ਅੰਨ ਦੇ ਉੱਤੇ ਜਾਂਦਾ। ਤੇ ਜੇ ਅਸੀਂ ਨਾਟਕ ਚੇਟਕ ਦੇਖਦੇ ਹਾਂ, ਪ੍ਰਸ਼ਾਦਾ ਚਾਹੇ ਬਣਾਉਂਦੇ ਹਾਂ ਤੇ ਚਾਹੇ ਛਕਦੇ ਹਾਂ, ਸਾਡੇ ਮਨ ਦੀ ਬਿਰਤੀ ਭੰਗ ਹੋ ਜਾਏਗੀ।
ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲਾਂ ਤਾਂ ਪ੍ਰੈਕਟੀਕਲ ਅਸੀਂ ਸਿਮਰਨ ਕਰਕੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ। ਸਾਰੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਜਦੋਂ ਵੀ ਅੰਨ ਪਾਣੀ ਤਿਆਰ ਕਰਨਾ ਹੈ, ਦਾਲ ਸਬਜ਼ੀ, ਚਾਹ ਦੁੱਧ ਕੁਝ ਵੀ ਆਪਾਂ ਛਕਣ ਵਾਸਤੇ ਤਿਆਰ ਕਰਦੇ ਹਾਂ, ਪਹਿਲਾ ਕੰਮ ਹੈ ਸਿਮਰਨ ਕਰਕੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਏ। ਦੂਸਰਾ, ਸਿਮਰਨ ਕਰਕੇ ਉਸ ਨੂੰ ਪਰੋਸਿਆ ਜਾਏ। ਮੰਨ ਲਓ ਕੋਈ ਦੂਸਰੇ ਮੈਂਬਰ ਨੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂ ਆਪਾਂ ਹੀ ਕਿਸੇ ਦੂਸਰੇ ਘਰ ਗਏ ਹਾਂ। ਹੁਣ ਪੁਰਾਤਨ ਸਮਿਆਂ 'ਚ ਤਾਂ ਨਿਗੁਰੇ ਤੋਂ ਕੋਈ ਖਾਂਦਾ ਨਹੀਂ ਸੀ ਹੁੰਦਾ ਲੈ ਕੇ, ਪਰ ਅੱਜ ਸਮਾਂ ਰੈਡੀਮੇਡ ਦਾ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ, ਵਿਸ਼ਿਆਂ ਵਿਕਾਰਾਂ ਕਰਮ ਕਾਂਡਾਂ ਤੋਂ ਮਾਲਕ ਨੇ ਮੁਕਤ ਕੀਤਾ। ਅੱਜ ਸਮਾਂ ਰੈਡੀਮੇਡ ਦਾ, ਹਰ ਚੀਜ਼ ਰੈਡੀਮੇਡ ਹੈ। ਪਹਿਲੀ ਅਵਸਥਾ ਤੇ ਅਸੀਂ ਪ੍ਰਸ਼ਾਦਾ ਪਾਣੀ ਬਣਾਉਣ ਲੱਗਿਆਂ ਸਿਮਰਨ ਕਰਕੇ ਬਣਾਈਏ, ਪਰ ਜੇ ਮੰਨ ਲਓ ਚਾਹੇ ਆਪਾਂ ਰੈਡੀਮੇਡ ਲੈ ਕੇ ਆਂਦੀ ਹੈ ਕੋਈ ਵਸਤ ਖਾਣ ਵਾਸਤੇ, ਜਾਂ ਆਪਾਂ ਘਰੋਂ ਬਾਹਰ ਕਿਸੇ ਦੂਸਰੇ ਦੇ ਕੋਲ ਚਲੇ ਗਏ ਹਾਂ, ਸਾਨੂੰ ਨਹੀਂ ਪਤਾ ਬਣਾਉਣ ਵਾਲੇ ਦੀ ਅਵਸਥਾ ਕਿਹੋ ਜਿਹੀ ਹੈ। ਜੇ ਅਸੀਂ ਪ੍ਰਸ਼ਾਦਾ ਪਾਣੀ ਬਣਾਉਣ ਤੋਂ ਪਹਿਲਾਂ ਦ੍ਰਿਸ਼ਟੀ ਰੱਖ ਕੇ ਸਿਮਰਨ ਕਰ ਲਈਏ, ਸਿਮਰਨ ਕਰਕੇ ਪ੍ਰਸ਼ਾਦੇ ਨੂੰ ਪਰੋਸ ਦਈਏ, ਜਿਹੜਾ ਛਕੇਗਾ ਉਹਦੇ ਮਨ ਦੇ ਵਿੱਚੋਂ ਵੀ ਬੁਰਾਈ ਕੱਟੀ ਜਾਏਗੀ। ਤੀਸਰਾ, ਜਦੋਂ ਅਸੀਂ ਪ੍ਰਸ਼ਾਦਾ ਪਾਣੀ ਪਰੋਸਦੇ ਹਾਂ, ਚਾਹੇ ਸਾਡੇ ਬੱਚੇ ਨੇ, ਚਾਹੇ ਬਜ਼ੁਰਗ ਨੇ, ਵੱਡੇ ਨੇ, ਸਾਡੇ ਬਰਾਬਰ ਦੇ ਨੇ, ਭੈਣ ਭਰਾ ਨੇ, ਇੱਕ ਐਫਰਟ ਜ਼ਰੂਰ ਕਰੀਏ। ਆਪਣੇ ਵੱਲੋਂ ਇੱਕ ਪ੍ਰੇਰਨਾ ਆਉਂਦਾ ਵੀ ਉਸ ਵੇਲੇ ਆਪਾਂ ਉਹ 5, 7, 10 ਮਿੰਟ ਜਿੰਨਾ ਆਪਾਂ ਨੂੰ 5-7 ਮਿੰਟ ਲੱਗਦੇ ਨੇ ਪ੍ਰਸ਼ਾਦਾ ਛਕਣ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਬੇਨਤੀ ਕਰੀਏ ਵੀ ਜਿੰਨਾ ਸਮਾਂ ਪ੍ਰਸ਼ਾਦਾ ਛਕਣਾ, ਟੈਲੀਵਿਜ਼ਨ ਤੇ ਕੋਈ ਨਾਟਕ ਚੇਟਕ ਨਹੀਂ ਦੇਖਣਾ, ਸਿਰਫ ਸਿਮਰਨ ਕਰੋ ਤੇ ਪ੍ਰਸ਼ਾਦਾ ਛਕੋ। ਕਿੰਨਾ ਵੀ ਜੀਵਨ ਕੋਈ ਨਸ਼ੇੜੀ ਹੈ, ਕੋਈ ਝਗੜੇਲੂ ਹੈ, ਕਿੰਨਾ ਵੀ ਕੋਈ ਭੈੜੀ ਅਵਸਥਾ ਦਾ ਮਾਲਕ ਹੈ, ਅਗਰ ਇਸ ਤਰੀਕੇ ਆਪਾਂ ਪ੍ਰਸ਼ਾਦਾ ਸਿਮਰਨ ਕਰਕੇ ਛਕਦੇ ਹਾਂ। ਹੁਣ ਸਿਮਰਨ ਕਰਕੇ ਕਿਵੇਂ ਛਕਣਾ? ਪਹਿਲਾਂ ਤੇ ਹਲਕੇ ਨੇਤਰ ਖੋਲ੍ਹ ਕੇ ਅੰਨ ਪਾਣੀ ਦੇ ਉੱਤੇ ਧਿਆਨ ਰੱਖ ਕੇ ਸਿਮਰਨ, ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ ਕੁਝ ਘੜੀਆਂ ਸਿਮਰਨ। ਉਸ ਤੋਂ ਬਾਅਦ ਜਦੋਂ ਗਰਾਹੀ ਤੋੜਦੇ ਹਾਂ, ਮੰਨ ਲਓ ਆਪਾਂ ਇਹ ਪ੍ਰੈਕਟੀਕਲ ਕਰਕੇ ਦੇਖ ਸਕਦੇ ਹਾਂ। ਮੰਨ ਲਓ ਇੱਕ ਬੁਰਕੀ ਆਪਾਂ ਰੋਟੀ ਦੀ ਤੋੜੀ, ਮੁੱਖ ਦੇ ਵਿੱਚ ਪਾਈ, ਕਦੇ ਆਪਾਂ ਗਿਣਤੀ ਕਰਕੇ ਦੇਖੀਏ, ਇੱਕ ਬੁਰਕੀ ਨੂੰ ਤਕਰੀਬਨ 32 ਤੋਂ 35, 40 ਵਾਰ ਚਿੱਥਣਾ ਪੈਂਦਾ, ਵਾਰ-ਵਾਰ ਉਹਨੂੰ ਚਿੱਥਦੇ ਹਾਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਅਸੀਂ ਪਹਿਲਾਂ ਸਿਮਰਨ ਕਰਕੇ ਪ੍ਰਸ਼ਾਦਾ ਪਾਣੀ ਤੇ ਧਿਆਨ ਰੱਖ ਕੇ ਸਿਮਰਨ ਕਰਕੇ ਪਰੋਸਿਆ, ਅੱਗੇ ਸਿਮਰਨ ਕਰਨ ਵਾਲਾ ਸਮਝ ਜਾਏ ਕਿ ਮੈਨੂੰ ਸਿਮਰਨ ਕਰਕੇ ਛਕਣਾ ਚਾਹੀਦਾ। ਕਿਵੇਂ? ਗਰਾਹੀ ਮੁੱਖ 'ਚ ਪਾਈ, ਨਾਲੇ ਚਿੱਥਦੇ ਹਾਂ, ਨਾਲ ਨਾਲ ਸਿਮਰਨ, ਇੱਕ ਵਾਰ ਵਾਹੇ, ਇੱਕ ਵਾਰ ਗੁਰੂ, ਇੱਕ ਵਾਰ ਵਾਹੇ, ਇੱਕ ਵਾਰ ਗੁਰੂ। ਧਿਆਨ ਗੱਲਾਂ ਦੇ ਵਿੱਚ ਨਹੀਂ ਰੱਖਣਾ, ਨਾਟਕ ਚੇਟਕ 'ਚ ਨਹੀਂ ਰੱਖਣਾ, ਟੈਲੀਵਿਜ਼ਨ 'ਚ ਨਹੀਂ ਰੱਖਣਾ, ਮੋਬਾਇਲ 'ਤੇ ਨਹੀਂ ਰੱਖਣਾ। ਕਈ ਵਾਰੀ ਅਸੀਂ ਨਾਲ ਮੋਬਾਇਲ ਦੇਖਦੇ ਹਾਂ। ਸੁਰਤ ਦੁਆਰਾ ਸਿਮਰਨ ਕਰੀ ਜਾਈਏ, ਨਾਲ ਨਾਲ ਗਰਾਹੀ ਨੂੰ ਚਿੱਥੀ ਜਾਈਏ। ਨੋਟ ਕਰਕੇ ਦੇਖੀਏ, ਤਕਰੀਬਨ 32 ਤੋਂ 40 ਵਾਰ ਇੱਕ ਬੁਰਕੀ ਸਾਨੂੰ ਚਿੱਥਣੀ ਪੈਂਦੀ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਤਨ ਨੂੰ ਰਿਜ਼ਕ ਦਿੱਤਾ ਹੈ, ਖੁਰਾਕ ਦਿੱਤੀ ਹੈ, ਸੇਮ ਟਾਈਮ ਮਾਲਕ ਸਾਡੇ ਮਨ ਨੂੰ ਵੀ ਖੁਰਾਕ ਭੇਜਦਾ ਹੈ। ਮਨ ਦੀ ਖੁਰਾਕ ਕਿਹੜੀ ਹੈ? ਮਨ ਦੀ ਖੁਰਾਕ ਹੈ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ। ਪ੍ਰੈਕਟੀਕਲ ਕਰਕੇ ਦੇਖ ਸਕਦੇ ਹਾਂ। ਗਰਾਹੀ ਮੁੱਖ ਦੇ ਵਿੱਚ ਪਾਈ, ਨਾਲ ਨਾਲ ਸਿਮਰਨ ਇੱਕ ਵਾਰ ਵਾਹੇ, ਇੱਕ ਵਾਰ ਗੁਰੂ ਕਰੀ ਜਾ ਰਹੇ ਹਾਂ। ਥੋੜ੍ਹੇ ਸਮੇਂ ਦੇ ਵਿੱਚ ਹੀ ਅੰਨ ਰਸ ਦੇ ਨਾਲ ਸਾਨੂੰ ਹਰ ਰਸ ਆਉਣਾ ਸ਼ੁਰੂ ਹੋ ਜਾਏਗਾ। ਜਦੋਂ ਰਸਨਾ ਤੇ ਹਰ ਰਸ ਆ ਗਿਆ, ਅੰਨ ਰਸ ਤੋਂ ਧਿਆਨ ਉੱਪਰ ਉੱਠ ਜਾਏਗਾ। ਕਿੰਨੀ ਵੀ ਸਾਡੀ ਕੋਈ ਫੇਵਰੇਟ ਚੀਜ਼ ਹੈ, ਸਾਡਾ ਧਿਆਨ ਉਹਦੇ 'ਚੋਂ ਇੱਕ ਵੱਖਰਾ ਆਨੰਦ ਲਏਗਾ। ਕੀ ਹੋਏਗਾ? ਸਿਮਰਨ ਕਰਦਿਆਂ ਕਰਦਿਆਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਸਿਮਰਨ ਕਰਦਿਆਂ ਪਰੋਸ ਦਿੱਤਾ, ਛਕਣ ਲੱਗਿਆਂ ਜਾਂ ਤਾਂ ਟੈਲੀਵਿਜ਼ਨ ਮੋਬਾਈਲ ਬੰਦ ਕਰ ਦਈਏ ਜਾਂ ਉਹਦੇ 'ਤੇ ਗੁਰਬਾਣੀ ਲਾ ਲਈਏ। ਪਰਿਵਾਰ ਨੂੰ, ਬੱਚਿਆਂ ਨੂੰ ਇਹ ਗੱਲ ਸਮਝਾਈਏ ਵੀ ਭਾਈ 2, 4, 5 ਮਿੰਟ ਜਿੰਨਾ ਸਮਾਂ ਪ੍ਰਸ਼ਾਦਾ ਛਕਣਾ, ਸਿਮਰਨ ਕਰਕੇ ਪ੍ਰਸ਼ਾਦਾ ਛਕਦੇ ਜਾਓ। ਕੀ ਹੋਏਗਾ? ਜਿਹੜੇ ਮਨ ਦੇ ਵਿੱਚ ਬੁਰਾਈ ਹੈ ਕੱਟੀ ਜਾਏਗੀ, ਮਹਾਰਾਜ ਦੀਆਂ ਰਹਿਮਤਾਂ ਹੋ ਜਾਂਦੀਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਨਸ਼ਾ ਕਰਦਾ ਨਸ਼ਾ ਛੱਡ ਜਾਏਗਾ, ਉਹਦੇ ਜੀਵਨ 'ਚ ਬੜੀ ਵੱਡੀ ਤਬਦੀਲੀ। ਤਬਦੀਲੀ ਕੀ ਹੈ? ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੇਂ ਆਕਾਸ਼, ਸੁਭਾਅ ਦੇ ਵਿੱਚ ਸਹਿਜ ਮਹਿਸੂਸ ਹੋਏਗਾ, ਮਨ ਦਸਮ ਆਕਾਸ਼ ਦਾ ਪੈਂਡਾ ਤੈਅ ਕਰੇਗਾ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਬੱਚੇ ਪੜ੍ਹਾਈ 'ਚ ਨਲਾਇਕ ਨੇ, ਪੜ੍ਹਾਈ ਨਹੀਂ ਕਰਦੇ, ਸਿਰਫ ਇੰਨਾ ਕੁ ਪ੍ਰੇਰ ਲਈਏ ਵੀ ਜਦੋਂ ਪ੍ਰਸ਼ਾਦਾ ਪਾਣੀ ਛਕਣਾ, ਸਿਮਰਨ ਕਰਦਿਆਂ ਛਕੀਏ। ਪਰਿਵਾਰ ਦਾ ਕੰਮ ਕੀ ਹੈ? ਵੀ ਸਿਮਰਨ ਕਰਕੇ ਪ੍ਰਸ਼ਾਦਾ ਤਿਆਰ ਕੀਤਾ ਜਾਏ, ਸਿਮਰਨ ਕਰਕੇ ਪਰੋਸਿਆ ਜਾਏ। ਛਕਣ ਵਾਲੇ ਨੂੰ ਇਹ ਦੋ ਚੀਜ਼ਾਂ ਹੁੰਦੀਆਂ, ਇੱਕ ਹੁੰਦਾ ਮਨਾਉਣਾ, ਇੱਕ ਹੁੰਦਾ ਪ੍ਰੇਰਨਾ। ਮਨਾਉਣਾ ਕੀ ਹੁੰਦਾ ਵੀ ਅਸੀਂ ਕਈ ਵਾਰ ਗੱਲ ਮਨਾਉਣ ਲੱਗ ਜਾਂਦੇ ਹਾਂ ਵੀ ਅਸੀਂ ਕਿਹਾ ਤੂੰ ਇੱਕ ਨਹੀਂ ਕਰ, ਉਹਦੇ ਵਿੱਚ ਝਗੜਾ ਖੜ੍ਹਾ ਹੋ ਜਾਂਦਾ। ਇੱਕ ਹੁੰਦਾ ਪ੍ਰੇਰਨਾ, ਇੱਕ ਅੱਧੀ ਵਾਰ ਗੱਲ ਕਹਿ ਦਿੱਤੀ ਵੀ ਗੁਰਮੁਖੋ ਜੇ ਨਾਲ ਸਿਮਰਨ ਕਰ ਲਓ, ਜਦੋਂ ਗੱਲ ਕਹਿ ਕੇ ਛੱਡ ਦਿੱਤੀ ਤੇ ਜਨਾਉਣਾ ਮਾਲਕ ਨੇ ਅੰਦਰੋਂ ਆ।
ਜਿੱਦਣ ਪ੍ਰਸ਼ਾਦਾ ਪਾਣੀ ਛਕਣ ਲੱਗਿਆਂ ਸਿਮਰਨ ਕਰਨ ਲੱਗੇ ਜਾਂ ਸਿਮਰਨ ਕਰਦਿਆਂ ਪ੍ਰਸ਼ਾਦਾ ਪਾਣੀ ਛਕਣ ਲੱਗੇ, ਫਿਰ ਚਾਹੇ ਮੂਹਰੇ ਟੈਲੀਵਿਜ਼ਨ ਚੱਲਦਾ, ਕੁਝ ਵੀ ਚੱਲਦਾ, ਸਾਡਾ ਧਿਆਨ ਉਹਦੇ ਨਾਲ ਟੁੱਟ ਜਾਏਗਾ। ਆਹ ਸਿਮਰਨ ਕਰਦਿਆਂ ਕਰਦਿਆਂ ਜਦੋਂ ਅਸੀਂ ਪ੍ਰਸ਼ਾਦਾ ਪਾਣੀ ਛਕਾਂਗੇ, ਇਹਦੇ ਨਾਲ ਹੀ ਅੰਮ੍ਰਿਤ ਰਸ, ਹਰ ਰਸ, ਬ੍ਰਹਮ ਰਸ ਆਉਣਾ ਸ਼ੁਰੂ ਹੋਏਗਾ। ਉਹ ਇੱਕ ਗੂੰਗੇ ਦੀ ਮਠਿਆਈ ਵਾਲਾ ਕੰਮ ਹੈ। ਉਹ ਰਸ ਨੂੰ, ਉਹ ਆਨੰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪੜ੍ਹਦੇ ਰੋਜ਼ ਆ, ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਕਿੱਥੋਂ ਆਏਗਾ? ਆਨੰਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਜਿੱਥੇ ਸਾਡੇ ਅੰਦਰੋਂ ਆਨੰਦ ਬਾਣੀ ਪ੍ਰਗਟ ਹੁੰਦੀ, ਉਹਦੇ ਵਿੱਚੋਂ ਹਰ ਰਸ ਦੀ ਪ੍ਰਾਪਤੀ ਹੋਣੀ ਹੈ। ਜਦੋਂ ਅਸੀਂ ਇਹ ਵਿਧੀ ਨਾਲ ਸਿਮਰਨ ਕਰਾਂਗੇ, ਜਿਹੜੇ ਬੱਚੇ ਮੰਨ ਲਓ ਇੱਕ ਬੱਚਾ 10 ਵਾਰ ਇੱਕ ਕੁਐਸਚਨ ਨੂੰ ਵਾਰ-ਵਾਰ ਰਿਪੀਟ ਕਰਦਾ, ਉਸ ਤੋਂ ਬਾਅਦ ਕੁਝ ਯਾਦ ਹੁੰਦਾ, ਕੁਝ ਨਹੀਂ, ਪਰ ਜਦੋਂ ਐਗਜ਼ਾਮ ਹੁੰਦਾ ਉਹ ਵੀ ਭੁੱਲ ਜਾਂਦਾ, ਉਹ ਵੀ ਯਾਦ ਨਹੀਂ ਆਉਂਦਾ। ਪਰ ਜੇ ਕਿਤੇ ਇਸ ਤਰ੍ਹਾਂ ਸਿਮਰਨ ਕਰਕੇ ਪ੍ਰਸ਼ਾਦਾ ਪਾਣੀ ਬਣਾਇਆ ਜਾਏ ਤੇ ਛਕਿਆ ਜਾਏ, ਜਿਹੜੀ ਸਾਡੇ ਮਨ ਦੇ ਵਿਚਾਰ ਹੈ ਨਾ ਜੀ, ਬੱਚਾ ਪੜ੍ਹਾਈ 'ਚ ਧਿਆਨ ਨਹੀਂ ਲਾਉਂਦਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਮਨ ਵਿੱਦਿਆ ਨੂੰ ਵਿਚਾਰੇਗਾ ਵੀ ਔਰ ਇਹ ਜੀਵਨ ਮਾਲਕ ਦੇ ਦਰ ਤੇ ਪਰਉਪਕਾਰੀ ਹੋ ਕੇ ਵੀ ਨਿੱਤਰੇਗਾ। ਇਹ ਜੀਵਨ ਪ੍ਰਵਾਨ ਹੋ ਜਾਏਗਾ, ਸਾਡੇ ਆਹਾਰ ਦੇ ਵਿੱਚ ਸ਼ੁੱਧਤਾ ਆ ਜਾਏਗੀ। ਫਿਰ ਸਰਵਣ ਕਰ ਲਓ, ਆਹਾਰ ਦੀ ਸ਼ੁੱਧਤਾ ਦਾ ਮਤਲਬ ਕੀ ਹੈ? ਬਈ ਮਾੜੀ ਬਿਰਤੀ ਦਾ ਅਸਰ ਉੱਤੋਂ ਕੱਟਿਆ ਜਾਏਗਾ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਆਟੇ। ਮਨ ਵਿਸ਼ਿਆਂ ਵਿਕਾਰਾਂ ਕਰਮ ਕਾਂਡਾਂ ਤੋਂ ਮੁਕਤ ਹੋ ਕੇ ਨਿਰੋਲ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲੈਣਾ ਕਰੇਗਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾ ਕੰਮ ਮਨ ਦੇ ਆਹਾਰ ਵਿੱਚ ਸ਼ੁੱਧਤਾ ਆ ਜਾਏ। ਸੋ ਸ਼ੁੱਧਤਾ ਆ ਜਾਏ, ਉਹਦੇ ਲਈ ਆਓ ਫਿਰ ਆਪਾਂ ਇੱਕ ਵਾਰ ਸਿਮਰਨ ਕਰੀਏ। ਕੋਸ਼ਿਸ਼ ਕਰਨੀ ਹੈ ਕਿ ਜਦੋਂ ਵੀ ਟੈਲੀਵਿਜ਼ਨ ਦੇਖਣਾ ਹੈ ਜਾਂ ਤਾਂ ਉਸ ਵੇਲੇ ਪ੍ਰਸ਼ਾਦਾ ਛਕਣ ਲੱਗਿਆ, ਸਿਰਫ ਛਕਣ ਲੱਗਿਆ, ਪ੍ਰਸ਼ਾਦਾ ਛਕਣ ਲੱਗਿਆ ਸਿਮਰਨ ਕਰੀਏ। ਜਿਵੇਂ ਪ੍ਰਸ਼ਾਦਾ ਛਕਦੇ ਹਾਂ ਆਪਾਂ, ਚਿੱਤਦੇ ਹਾਂ, ਵਾਹਿਗੁਰੂ ਕਰਦੇ ਹਾਂ। ਜੇ ਪਾਣੀ ਪੀਣਾ, ਚਾਹ ਜਾਂ ਦੁੱਧ ਪੀਣਾ, ਜਦੋਂ ਗਰਾਹੀ ਮੁਖ ਦੇ ਵਿੱਚ ਭਰਦੇ ਹਾਂ ਮਹਿਸੂਸ ਕੀਤਾ ਵਾਹੇ, ਅੰਦਰ ਨਿਗਾਰਦੇ ਹਾਂ, ਕੰਠ ਤੋਂ ਅੰਦਰ ਨਿਗਾਰ ਰਹੇ ਹਾਂ, ਮਹਿਸੂਸ ਕੀਤਾ ਗੁਰੂ। ਚਾਹੇ ਪਾਣੀ ਪੀ ਰਹੇ ਹਾਂ, ਮੁਖ ਦੇ ਵਿੱਚ ਘੁੱਟ ਭਰੀ ਵਾਹੇ, ਅੰਦਰ ਨਿਗਾਰਦੇ ਹਾਂ ਗੁਰੂ। ਫਿਰ ਸਰਵਣ ਕਰ ਲਓ। ਸਿੱਧਾ ਕਿਸੇ ਮਨਮੁਖ ਦੇ ਹੱਥੋਂ ਪਾਣੀ ਵੀ ਲੈ ਕੇ ਪੀ ਲਈਏ ਤਾਂ ਮਨ ਦੀ ਇਕਾਗਰਤਾ ਭੰਗ ਹੋ ਜਾਏਗੀ। ਜੇ ਅਸੀਂ ਪਹਿਲਾਂ ਹਲਕੇ ਨੇਤਰ ਖੋਲ੍ਹ ਕੇ ਪ੍ਰਸ਼ਾਦੇ ਪਾਣੀ ਤੇ, ਚਾਹ ਪਾਣੀ ਤੇ ਦ੍ਰਿਸ਼ਟੀ ਰੱਖੀਏ, ਧਿਆਨ ਟਿਕਾਈਏ, ਫਿਰ ਸਿਮਰਨ ਕਰੀਏ, ਵਾਹਿਗੁਰੂ ਵਾਹਿਗੁਰੂ, ਸਿਮਰਨ ਕਰੀਏ। ਜਦੋਂ ਇਸ ਤਰ੍ਹਾਂ ਸਿਮਰਨ ਕਰਾਂਗੇ, ਉਸ ਤੋਂ ਬਾਅਦ ਆਪਾਂ ਉਸ ਪ੍ਰਸ਼ਾਦੇ ਪਾਣੀ ਨੂੰ, ਚਾਹ ਨੂੰ, ਦੁੱਧ ਨੂੰ ਛਕ ਲਈਏ, ਕਦੇ ਵੀ ਸਾਡੇ ਮਨ ਦੀ ਅਵਸਥਾ ਵਿਗੜੇਗੀ ਨਹੀਂ। ਇਹ ਮਨ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਆਪਾਂ ਫਿਰ ਇੱਕ ਵਾਰ ਨੇਤਰ ਬੰਦ ਕਰਕੇ ਇੱਕ ਦੂਜੇ ਦੀ ਆਵਾਜ਼ ਦੇ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।